ਸਸ ਟਾਈਮ ਤਾਂ ਜੀ ਸਭ ਤੋਂ ਪਹਿਲੀ ਜਿਹੜੀ ਅਰਦਾਸ ਹੈ ਉਹ ਹੀ ਹੈ ਕਿ ਹੜਪੀੜਤਾ ਵਸਤੀ ਜਿਹੜੇ ਸਾਡੇ ਹੜ ਨਾਲ ਫਲੱਡ ਅਫੈਕਟਡ ਲੋਕ ਨੇ ਉਹਨਾਂ ਨੂੰ ਛੇਤ ਛੇਤੀ ਰਾਹਤ ਮਿਲੇ ਛੇਤ ਛੇਤੀ ਉਹ ਪਾਣੀ نیچے ਉtre ਤੇ ਲੋਕੀ ਆਪਣਾ ਜਿਹੜਾ ਜਨਜੀਵਨ ਹੈ ਉਹ ਜਲਦੀ ਸ਼ੁਰੂ ਕਰ ਸਕਣ ਤੇ ਉਹਨਾਂ ਨੂੰ ਉਹਨਾਂ ਸੁੱਖ ਦਾ ਸਾਗ ਅਕਾਲ ਵਿਜੈ ਜਗਤ ਦੇ ਦਿਲੰਦਾਰਾ ਕਲਾ ਆਪਣੀ ਕਿਰਪਾ ਦਾ ਜਿਤ ਦਵਾਰੇ ਉਬਰੇ ਤੇ ਤੇਲੇ ਹੋਵਾ ਸੱਚੀ ਬਾਦਸ਼ਾਹੀ ਕਿਰਪਾ ਜਿਹੜੀ ਉਹ ਹੀ ਹੈ ਕਿ ਕਿਉਂੋ ਗੁਰੂ ਸਾਹਿਬ ਦੀ ਵੈਸੇ ਕਿਰਪਾ ਬਣੀ ਹੋਈ ਹੈ ਲੋਕਾਂ ਦੇ ਉੱਤੇ ਅਸੀਂ ਗੱਲ ਨਹੀਂ ਅਸੀਂ ਪਿੰਡਾਂ ਬਿੰਡਾਂ ਜਾ ਕੇ ਆਏ ਆ ਪਿੰਡਾਂ ਲੋਕਾਂ ਨੂੰ ਮਿਲ ਕੇ ਆਏ ਆ ਤੇ ਅਰਦਾਸ ਹੀ ਗੁਰੂ ਸਾਹਿਬ ਨੂੰ ਅਰਦਾਸ ਕਰੋ ਸੱਚੇ ਪਾਤਸ਼ਾਹ ਨੂੰ ਇਸ ਪ੍ਰੋਸੈਸ ਤੇ ਉੱਤੋਂ ਨਿਕਲੋ ਕਿ ਤੁਹਾਡਾ ਮਨ ਵੀ ਜਿਹੜਾ ਸਟਰੋਂਗ ਮਨ ਜਿੱਤੇ ਜਗਜੀਤ ਫਿਰ ਮਨ ਵੀ ਸਟਰੋਂਗ ਹੋ ਜਾਂਦਾ ਤੇ ਉਹ ਵਾਲਾ ਜਿਹੜੀ ਪੂਰੀ ਵਿਧੀ ਹੈ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਦੇ ਨਾਲ ਨਜਿੱਠਣ ਦਾ ਬਲ ਬਖਸ਼ ਦਿਓ ਤੇ ਗੁਰੂ ਸਾਹਿਬ ਸਾਡੇ ਕੋ ਰੈਫਰੈਂਸ ਵਿੱਚ ਸਭ ਤੋਂ ਵੱਡੇ ਸਭ ਤੋਂ ਗੁਰਵਰਜਨ ਦੇ ਮਹਾਰਾਜ ਤੋਂ ਸ਼ੁਰੂ ਹੋ ਜੋ ਕੁਰਬਾਨੀਆਂ ਤੋਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਲੋਗਨ ਸਿੰਘ ਮਹਾਰਾਜ ਜੀ ਜਾਂ ਹੋਰ ਜਿੰਨੇ ਵੀ ਸਾਡੇ ਸ਼ਹੀਦ ਨੇ ਉਹਨਾਂ ਸਾਰਿਆਂ ਦੀ ਜਿਹੜੀ ਸਿੱਖਿਆ ਆ ਰੈਫਰੈਂਸ ਮੈਂ ਰੈਫਰੈਂਸ ਕਰਨਾ ਜੇ ਤਾਂ ਸਾਨੂੰ ਦਿਮਾਗ 'ਚ ਰੱਖਣਾ ਦੇਦਰ ਵੀ ਦੇਖੋ ਉਹਨਾਂ ਨੇ ਕਿੰਨੇ ਕਿੰਨੇ ਦੁੱਖ ਸਹੇ ਆ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਵਾਸਤੇ ਦੇ ਬਹੁਤ ਹੀ ਨੀਚੇ ਨੇ ਸੋ ਮਾਰੇ ਸਾਰੇ ਨੂੰ ਬਾਲਵਕਸ਼ਣ ਕੇ ਦੇ ਵਿੱਚੋਂ ਅਸੀਂ ਨਿਕਲ ਪਾਈਏ ਨਿਕਲ ਜਾਣਾ ਲੋਕਾਂ ਨੇ ਪੰਜਾਬੀ ਆਪਣੇ ਲੋਕ ਜਿਹੜੇ ਆ ਆਪਣੇ ਕੌਮ ਜਿਹੜੀ ਹੈਗੀ ਉਹ ਤਗੜੀ ਆ ਮਨ ਉਹ ਤਗੜੀ ਹੈ ਕਿਉਂਕਿ ਗੁਰਬਾਨੀ ਨੂੰ ਮੰਨਦੀ ਹੈ ਤਾਂ ਮਨ ਜਿਹੜਾ ਉਹਨਾਂ ਦਾ ਤਗੜਾ ਹੈ ਗੁਰਬਾਨੀ ਦੇ ਰੈਫਰੈਂਸ ਨਾਲ ਲੱਗੇ ਚੱਲਦੇ ਥੈਂਕ ਯੂ ਸਰ ਲਗਾਤਾਰ ਹੀ ਜਿਵੇਂ ਸਾਡਾ ਨਹੀਂ ਮਾਰ ਪਈ ਹੈ ਔਰ ਤੁਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕੀਤੀ ਹੈ ਪਾਣੀ ਤਾਂ ਉਤਰ ਗਿਆ ਪਰ ਅਜੇ ਜੰਗ ਬਾਕੀ ਹੈ ਜੰਗ ਤਾਂ ਹੁਣ ਸ਼ੁਰੂ ਹੋਈ ਹੈ ਪਾਣੀ ਵਾਲੀ ਤੋਂ ਤੇ ਪਹਿਲਾਂ ਜੇ ਰੈਸਕਿਊ ਕਰਨ ਦੀ ਜਿਹੜੀ ਜੰਗ ਸੀ ਉਹ ਹੀ ਅਜੇ ਖਤਮ ਹੋਈ ਹੈ ਅੱਜ ਇਹ ਦੂਸਰੀ ਜੰਗ ਜਿਹੜੀ ਆ ਉਹ ਤੇ ਸ਼ੁਰੂ ਹੋਈ ਹੈ ਹੁਣ ਲੋਕਾਂ ਦੇ ਘਰ ਬਣਾਣੇ ਮੁਰਫ ਸੇਵਾ ਕਰਨਾ ਤੇ ਔਰ ਲੋਕਾਂ ਦਾ ਪ੍ਰਾਈਡ ਸ਼ਾਨ ਜਿਹੜੀ ਆ ਉਹ ਵੀ ਨਾਲ ਜ਼ਿੰਦਾ ਰੱਖਣਾ ਇਹ ਨਾ ਹੋਏ ਕਿ ਕਿਸੇ ਰਾਹਤ ਦੇ ਵਿੱਚ ਜਾਂ ਕਿਸੇ ਉਸ ਚੀਜ਼ ਦੇ ਵਿੱਚ ਕਦੀ ਕਿਸੇ ਨੂੰ ਇਦਾਂ ਲੱਗ ਜੇ ਕਿ ਮੈਂ ਉਹਨੂੰ ਛੋਟਾ ਦਿਖਾ ਦਈਏ ਜਾਂ ਕੋਈ ਮਦਦ ਕਰਨ ਗਏ ਕਿ ਵੀ ਦਿਖਾਵਾ ਕਰ ਦਈਏ ਜਾਂ ਕੋਈ ਇਦਾਂ ਦੀ ਸਾਡੇ ਕੋਲ ਗਲਤੀ ਹੋ ਜੇ ਕਿਸੇ ਤੋਂ ਵੀ ਤੇ ਉਹ ਉਹ ਅੱਛੀ ਗੱਲ ਨਹੀਂ ਹੈ ਤੇ ਇਸ ਕਰਕੇ ਹੁਣ ਜੰਗ ਸ਼ੁਰੂ ਹੈ ਲੋਕਾਂ ਦੇ ਵਿੱਚ ਕੱਲ ਤੋਂ ਹੀ ਅਸੀਂ ਜਾ ਕੇ ਆਏ ਆ ਆदमी ਸਾਰੇ ਲੋਕ ਸਾਰੀਆਂ ਟੀਮਾਂ ਗਈਆਂ ਹੋਈਆਂ ਸਫਾਈ ਕਰਨੀਆਂ ਲੋਕਾਂ ਦੇ ਘਰ ਜਿਹੜੇ ਉਹ ਮੁੜ ਦੁਬਾਰਾ ਤੋਂ ਫਿਰ ਖਾਸ ਕਰਕੇ ਲੋਕਾਂ ਨੂੰ ਉਸ ਟਰਾਮੇ ਤੋਂ ਦੁਬਾਰਾ ਕੱਢਣਾ ਤੇ ਉਹਦੇ ਵਾਸਤੇ ਕੋਸ਼ਿਸ਼ ਹੋ ਰਹੀ ਹੈ ਸਾਰੀ ਜ਼ਥیدار ਜੀ ਵੱਲੋਂ ਇੱਕ ਪਿਛਲੇ ਦਿਨ 71 ਪਾ ਦਿੱਤੀ ਗਈ ਹੈ ਔਰ ਜਿਹੜੀਆਂ ਇਹ ਮੁਸ਼ਕਲਾਂ ਆਈਆਂ ਨੇ ਇੱਕ ਮੰਚ ਤੇ ਸਾਰੇ ਇਕੱਠੇ ਹੋ ਕੇ ਲੰਬੇ ਸਮੇਂ ਤੱਕ ਰਾਹਤ ਕਾਰਜ ਚਲਾਏ ਜਾਣ ਸੋ ਉਹਨਾਂ ਦੇ ਵੱਡੇ ਕਦਮ ਚੱਕੜ ਵੀ ਚੱਲ ਰਹੇ ਨੇ ਤਾਂ ਜੋ ਇਹ ਅਜੰਤੇ ਇਹ ਇੱਕ ਕਤਤਕੀਤੇ ਕਰਕੇ ਦੇ ਕੇ ਸੇਵਕ ਉਹ ਬਹੁਤ ਅੱਛੀ ਗੱਲ ਹੈ ਉਹ ਤੇ ਮੈਂ ਤੇ ਪਹਿਲੇ ਦਿਨ ਤੋਂ ਇਹ ਗੱਲ ਬੋਲ ਰਿਹਾ ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਸਾਰੀਆਂ ਸੰਸਥਾਵਾਂ ਨੂੰ ਸਾਰੀਆਂ ਪਾਰਟੀਆਂ ਨੂੰ ਸਾਰੇ ਲੋਕਾਂ ਨੂੰ ਕਿ ਇੱਕ ਪਲੈਟਫਾਰਮ ਦੇ ਥੱਲੇ ਆਉਣਾ ਤਾਂ ਜ਼ਰੂਰੀ ਹੈ ਕਿਉਂਕਿ ਇਹ ਨਾ ਹੋਏ ਕਿ ਅਸੀਂ ਜਿੱਦੀ ਗ੍ਰੀਨ ਦੇਖੀ ਹੈ ਸਿਰਫ ਉਹਨਾਂ ਉਹਨੂੰ ਹੀ ਅਸੀਂ ਮਤਲਬ ਮਦਦ ਪਛਾਣਦੇ ਰਹੀਏ ਕਿਉਂਕਿ ਇੱਕ ਪਿੰਡ 'ਚ ਦੋ ਰੀਲਾਂ ਜਾਂ ਤਿੰਨ ਰੀਲਾਂ ਹੀ ਬਣਦੀਆਂ ਤਿੰਨ ਸਟੋਰੀਆਂ ਬਣਦੀਆਂ ਤੁਹਾਡੇ ਮੀਡੀਆ ਨੂੰ ਪਤਾ ਹੀ ਹੈ ਉਹਨਾਂ ਨੇ ਉਹ ਚੋਰੀ ਜਿਹੜੀ ਉਹਨਾਂ ਨੇ ਪਿੱਕ ਕਰ ਲਈ ਉਹ ਕਹਿੰਦੇ ਪਰ 20 ਘਰ ਹੋਰ ਵੀ ਹੁੰਦੇ ਆ ਬਾਈਆਂ ਦੇ ਵਿੱਚੋਂ ਜਿਹੜੇ ਹੋਰ ਵੀ ਪੀੜਤ ਨੇ ਸੋ ਆਈ ਥਿੰਕ ਕਿ ਉਹ ਸਿਰਫ ਉਹਨਾਂ ਲੋਕਾਂ ਤੱਕ ਹੀ ਨ ਪਹੁੰਚ ਕੀਤੀ ਹੈ ਸਾਰੇ ਲੋਕਾਂ ਨਾਲ ਬਰਾਬਰ ਬਰਾਬਰ ਤਾਂ ਕੀਤੀ ਜਾਏ ਗੁਰੂ ਸਾਹਿਬ ਦਾ ਜਿਵੇਂ ਨਾ ਕਿ ਦਿਸਰਜਾਈ ਸਤਿ ਤਾਕ ਬਰਾਇ ਜਬ ਤੇ ਸਾਧ ਸੰਗਤ ਮੋਹੇ ਪਾਈ ਇਸ ਮੁਸ਼ਕਲ ਘੜੀ ਦੇ ਵਿੱਚ ਪੰਗਿਆਰਦਿਆਂ ਨੇ ਵੱਧ ਚੜ ਕੇ ਜਿਹੜਾ ਕਿਸੇ ਸੇਵਾ ਦਾ ਨੌਜਵਾਨ ਨੌਜਵਾਨ ਬਹੁਤ ਬਹੁਤ ਪਰ ਕਈ ਨੌਜਵਾਨ ਨੇ ਜਿਹੜੇ ਕਿ ਆਪਣੀ ਜਾਨ ਵੀ ਜੀ ਜੀ ਦੇਖੋ ਨੌਜਵਾਨ ਮੈਂ ਉਹੀ ਕਹਿੰਨਾ ਜਿਹੜੇ ਕੱਲੇ ਸੈਲੀਬ੍ਰਿਟੀ ਨਹੀਂ ਹੈ ਜਿਹੜੇ ਕੱਲੇ ਐਸਾ ਨਹੀਂ ਹੈ ਕਿ ਕੋਈ ਸਿੰਗਰ ਨੇ ਜਾਂਦੇ ਤਾਨੇ ਨਾਲ ਸਾਰੇ ਆਮ ਲੋਕ ਜਿਹੜੇ ਉਹ ਹੀਰੋ ਇਸ ਚੀਜ਼ ਦੇ ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਉਹਨਾਂ ਨੂੰ ਬਹੁਤ ਬਹੁਤ ਨਮਨ ਹੈ ਬਹੁਤ ਬਹੁਤ ਪ੍ਰਣਾਮ ਹੈ ਤੇ ਉਹਨਾਂ ਵਾਸਤੇ ਮਤਲਬ ਸਤਿ ਸ੍ਰੀ ਅਕਾਲ ਹੈ ਉਹਨਾਂ ਵਾਸਤੇ ਸਿਰ ਝੁਕਦਾ ਹੈ ਉਹਨਾਂ ਲੋਕਾਂ ਵਾਸਤੇ ਤੇ ਉਹਨਾਂ ਲੋਕਾਂ ਨੂੰ ਹੋਰ ਪ੍ਰੇਰਿਤ ਕਰਨਾ ਜਿਹਦਾ ਕੰਮ ਤੇ ਉਹ ਹੀ ਕਰ ਰਹੇ ਸਾਰੇ ਜਿਹੜੇ ਲੋਕ ਨੇ ਬਾਕੀ ਵੀ ਚਲੋ ਆਉਂਦੇ ਜਾਂਦੇ ਰਹਿੰਦੇ ਲੋਕਾਂ ਨੇ ਆਉਣਾ ਜਾਣਾ ਬਾਹਰੋਂ ਸਾਰੀ ਦੁਨੀਆ ਨਾਲ ਐਸੀ ਗੱਲ ਵੀ ਨਹੀਂ ਕਿ ਬਾਕੀ ਦੁਨੀਆ ਬਾਹਰ ਦੀ ਜਿਹੜੀ ਦੁਨੀਆ ਮੈਨੂੰ ਪਤਾ ਕਿੱਥੋਂ ਕਿੱਥੋਂ ਲੋਕ ਜਿਹੜੇ ਅੱਜ ਵੀ ਮਤਲਬ ਕਈ ਫੋਨ ਆਏ ਵੀ ਅਸੀਂ ਆਣਾ ਹੈ ਆ ਕੇ ਹੱਥੀਂ ਕੰਮ ਕਰਨਾ ਸੋ ਸਾਰੀ ਦੁਨੀਆ ਨਾਲ ਹੈ ਪੰਜਾਬੀ ਸਾਰੀ ਦੁਨੀਆ ਦੇ ਨਾਲ ਹੁੰਦੇ ਆ ਤੇ ਹੁਣ ਜਦੋਂ ਪੰਜਾਬੀਆਂ ਤੇ ਢੀਡ ਪਈ ਹੈ ਤਾਂ ਸਾਰੀ ਦੁਨੀਆ ਦੇ ਨਾਲ ਕਈ ਲੋਕ ਫੋਟੋ ਖਿਚਾਉਂਦਾ ਕਿਸੀ ਮਤਲਬ ਅੰਬੀ ਦਾ ਖਾਸ ਕਰਕੇ ਲੀਡਰ ਲੋਕ ਉਹ ਵੀ ਹੁੰਦੇ ਜਿ ਕਈ ਤਰ੍ਹਾਂ ਦੇ ਲੋਕ ਹੁੰਦੇ ਕਈ ਪ੍ਰਕਾਰ ਦੇ ਲੋਕ ਹੁੰਦੇ ਕੋਈ ਕਈ ਲੋਕ ਸਿਰਫ ਆਪਣੇ ਏਰੀਨਾ ਬਣਾਉਂਦੇ ਆ ਜਾਂ ਫੋਟੋ ਖਿਚਾਉਂਦੇ ਆ ਜਾਂ ਕਈ ਵਾਰੀ ਉਹ ਮੇਰੀ ਤਾਂ ਉਹਨਾਂ ਨੂੰ ਬੇਨਤੀ ਇਹੀ ਹੈ ਕਿ ਇਹ ਕਿਸੇ ਨੂੰ ਤੁਸੀਂ ਮੰਨ ਲਓ ਮੈਦਾਨ ਨਹੀਂ ਕਹਿੰਦਾ ਮੈਂ ਗਿਫਟ ਕਹਿਣਾ ਹੈ ਕਿ ਜਦੋਂ ਕਦੀ ਆਪਾਂ ਕਿਸੇ ਵਾਸਤੇ ਜਾਂਦੇ ਆ ਤੇ ਉਹ ਜਦੋਂ ਅਸੀਂ ਕੋਈ ਚੀਜ਼ ਦਿੰਨੇ ਆ ਤੇ ਉਹਦੀ ਵੀਡੀਓ ਨਾ ਬਣਾਓ ਤਾਂ ਜੋ ਜਦੋਂ ਕਦੀ ਬਾਹਰ ਦੇ ਲੋਕੀ ਦੇਖਣ ਕਿਉਂਕਿ ਸਾਡੇ ਲੋਕ ਜਿਹੜੇ ਆ ਨਾ ਇਹ ਬਹੁਤ ਪ੍ਰਾਈਡ ਵਾਲੇ ਲੋਕ ਹੈ ਸ਼ਾਨ ਵਾਲੇ ਲੋਕ ਇਦਾਂ ਤਗੜੇ ਹੋ ਕੇ ਜੀਣ ਵਾਲੇ ਲੋਕ ਹੈ ਕੱਲ ਨੂੰ ਕਿਤੇ ਰੀਲਾਂ ਦੇਖਣ ਜਾਂ ਆਪਣੇ ਚੀਜ਼ਾਂ ਜਿਹੜੀਆਂ ਆਪਣੇ ਫੋਟੋ ਦੇਖਣ ਤੇ ਕੋਈ ਪੈਕੇਟ ਫੜਾਉਂਦਾ ਹੋਏ ਤੇ ਉਹਨਾਂ ਨੂੰ ਇਦਾਂ ਛੋਟਾ ਨਾਲ